ਕਿਸਾਲ ਤੋਂ ਪ੍ਰੋਬਲਮ ਸੀਗੀ ਇਹ ਬੇਟਾ ਹੋਇਆ ਸੀ ਬੇਟੇ ਦੇ ਜਨਮ ਤੋਂ ਬਾਅਦ ਮੈਨੂੰ ਥੋੜੀ ਥੋੜੀ ਪ੍ਰੋਬਲਮ ਹੁੰਦੀ ਗਈ ਉਸ ਤੋਂ ਬਾਅਦ ਮੈਂ ਵੀ ਕਿਤੇ ਹੋਰ ਡਾਕਟਰ ਤੋਂ ਦਵਾਈ ਲੈ ਲਈ ਉਹ ਤਾਂ ਦਵਾਈ ਲੈ ਲੇ ਕਿ ਨਾ ਟੈਸਟ ਮੈਟਾਸਟਿ ਨਹੀਂ ਕਰਵਾਉਂਦੇ ਕਿ ਆਪਾਂ ਕਹਿੰਦੇ ਨੇ ਚਲ ਵੈਸੇ ਜੋੜਾਂ 'ਚ ਕਰ ਦੋਣ ਲੱਗ ਗਿਆ ਉਹਸ ਤੋਂ ਬਾਅਦ ਕੀ ਹੋਇਆ ਹੌਲੀ ਹੌਲੀ ਮੇਰੇ ਜ਼ਿਆਦਾ ਦਰਦ ਹੋਣ ਲੱਗੇ ਮੰਨ ਕੇ ਵੀ ਬਾਹਲੇ ਜ਼ਿਆਦਾ ਛੋਟੇ ਜੋੜਾਂ 'ਚ ਵੀ ਦਰਦ ਹੋਣ ਲੱਗ ਗਿਆ ਉਸ ਤੋਂ ਬਾਅਦ ਫਿਰ ਮੈਂ ਜਦੋਂ ਟੈਸਟ ਕਰਵਾਇਆ ਤਾਂ ਮੈਨੂੰ ਗਠੀਏ ਦੀ ਪ੍ਰੋਬਲਮ ਆਈ ओके ਤੇ ਉਸ ਤੋਂ ਬਾਅਦ ਫਿਰ ਮੈਂ ਤਿੰਨ ਸਾਲੇ ਤੋਂ ਮਾੜੀ ਤੋਂ ਦਵਾਈ ਲਈ ਸੀਗੀ ਉਹ ਡਾਕਟਰ ਨੇ ਮੈਨੂੰ ਤਿੰਨ ਸਾਲ ਵੀ ਹਫ਼ਤੇ ਬਾਅਦ ਮੇਰੇ ਟੀਕਾ ਲੱਗਦਾ ਸੀਗਾ ਉਹ ਕਹਿੰਦੇ ਸੀ ਵੀ ਹਫ਼ਤੇ ਬਾਅਦ ਟੀਕਾ ਲੱਗਿਆ ਕਰੂਗਾ ਵੀ ਤੁਹਾਨੂੰ ਪੱਕਾ ਇਲਾਜ ਹੋ ਜਾਊਗਾ ਉਸ ਤੋਂ ਬਾਅਦ ਮੈਂ ਤਿੰਨ ਸਾਲ ਉੱਥੇ ਦਵਾਈ ਖਾਂਦੀ ਰਹੀ ਠੀਕ ਹੈ ਤਾਂ ਮੈਨੂੰ ਕੁਝ ਵੀ ਫਰਕ ਨਹੀਂ ਪਿਆ ਓਕੇ ਫਿਰ ਮੈਂ ਜਦੋਂ ਤਿੰਨ ਸਾਲ ਬਾਅਦ ਉਹ ਦਵਾਈ ਛੱਡਤੀ ਤਾਂ ਫੇਰ ਉਦਾਂ ਹੀ ਹੋਣ ਲੱਗ ਗਿਆ ਸੀ ਫਿਰ ਉਸ ਤੋਂ ਬਾਅਦ ਮੈਂ ਕੀ ਹੋਇਆ ਥੇ ਸਰਕਾਰੀ ਹਸਪੀਟਲ ਵਿੱਚ ਜੋੜਾਂ ਦੇ ਦਰਦਾਂ ਦੇ ਡਾਕਟਰ ਹੱਡੀਆਂ ਦੇ ਡਾਕਟਰ ਹੁੰਦੇ ਆ ਸਪੈਸ਼ਲਿਸਟ ਆਉਂਦੇ ਨੇ ਸਪੈਸ਼ਲਿਸਟ ਹਾਂਜੀ ਇਹਨਾਂ ਤੋਂ ਮੈਂ ਦਵਾਈ ਸ਼ੁਰੂ ਕੀਤੀ ਤਾਂ ਫਿਰ ਉੱਥੋਂ ਮੈਂ ਬਹੁਤ ਚਿਰ ਦਵਾਈ ਖਾਧੀ ਜਣੀ 21 ਸਾਲ ਮੈਂ ਕੋਈ ਜਗ੍ਹਾ ਹੀ ਨਹੀਂ ਛੱਡੀ ਬਲਕਿ ਬਦਲੋ ਜਿੱਥੇ ਕੋਈ ਕਹਿੰਦਾ ਉੱਥੇ ਚਲੇ ਜਾਂਦੇ ਹਰੇਕ ਪ੍ਰਯਾਸ ਕੀਤਾ ਤੁਸੀਂ ਹਾਂਜੀ ਹਾਂਜੀ ਜਿਵੇਂ ਕਿਸੇ ਨੇ ਦੱਸਤਾ ਵੀ ਜੋੜਾਂ ਦੇ ਦਾਦਾ ਨੌਣ ਨਾਲ ਠੀਕ ਹੋ ਜਾਂਦੇ ਆ ਤੁਸੀਂ ਫਲਾਨੀ ਜਗ੍ਹਾ ਚਲੇ ਜਾਓ ਉੱਥੇ ਨਾ ਆਓ ਕਿਵੇਂ ਰਾਜਸਥਾਨ ਵਿੱਚ ਵੀ ਗਈ ਸੀਗੀ ਜਣੀ ਮੈਂ ਰਾਜਸਥਾਨ ਵਿੱਚ 7 ਹਫ਼ਤੇ ਵਰ ਗਈ ਉੱਥੇ ਗੱਡੀ ਕਰਾ ਕੇ ਅਸੀਂ ਜਾਂਦੇ ਰਹੇ ਉੱਥੇ ਥੌਲਾ ਪੰਦੇ ਸੀਗੇ ਵੀ ਕਹਿਣਾ ਚਲੋ ਜੇ ਨਈ ਦਵਾਈ ਨਾਲ ਠੀਕ ਹੁੰਦਾ ਹੋ ਸਕਦਾ ਥੌਲੇ ਨਾਲ ਹੀ ਠੀਕ ਹੋ ਜਾਵੇ ਪਰ 21 ਸਾਲ ਤੋਂ ਰੈਗੂਲਰ ਜੂਰ ਲੈ ਲਿਆ ਹਾਂਜੀ ਹਾਂਜੀ 7 ਹਫ਼ਤੇ ਮੈਂ ਉੱਥੇ ਚਲੀ ਜਾਂਦੀ ਰਹੀ ਜਣੀ ਉੱਥੋਂ ਥੋੜਾ ਟਾਈਮ ਫਰਕ ਕਰਿਆ ਫੇਰ ਉਦੋਂ ਹੀ ਹੋ ਜਾਂਦਾ ਸੀਗਾ ਜਣੀ ਕਿ ਓਨਾ ਹੀ ਗਠੀਆ ਹੁੰਦਾ ਸੀ ਜਦੋਂ ਵੀ ਟੈਸਟ ਹੁੰਦਾ ਸੀ ਤਾਂ ਫੇਰ ਗਠੀਆ 98% ਹੀ ਰਹਿੰਦਾ ਸੀਗਾ ओके ਉਸ ਤੋਂ ਬਾਅਦ ਹੁਣ ਇੱਥੇ ਮੈਂ ਲੰਮੇ ਜੱਟਪੁਰੇ ਕੋਲੇ ਹੈਗਾ ਵਾ ਜਗਰਾਵਾਂ ਕੋਲੇ ਇੱਥੇ ਡਾਕਟਰ ਬੈਠਦੇ ਸੀਗੇ ਉਹਨਾਂ ਤੋਂ ਮੈਂ ਦਵਾਈ ਖਾਂਦੀ ਸੀਗੀ ਓਕੇ ਉਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਤੁਹਾਡੇ ਕੋਲ ਇੱਕ ਪ੍ਰੋਬਲਮ ਆ ਜਿਹੜੀ ਹੱਲ ਕੋਈ ਨਹੀਂ ਹੈਗਾ ਵੀ ਦਾ ਹੱਲ ਹੀ ਨਹੀਂ ਕੋਈ ਹੱਲ ਹੀ ਨਹੀਂ ਹੈਗਾ ਵੀ ਤੁਹਾਨੂੰ ਦਵਾਈ ਖਾਣੀ ਪੈਣੀ ਹੈ ਸਾਰੀ ਉਮਰ ਹਾਂਜੀ ਸਾਰੀ ਉਮਰ ਜਿੰਨਾ ਚਿਰ ਤੁਸੀਂ ਜਿਉਂਗੇ ਤੁਹਾਨੂੰ ਇਹ ਦਵਾਈ ਇਹ ਪ੍ਰੋਬਲਮ ਦਾ ਕੋਈ ਹੱਲ ਨਹੀਂ ਵੀ ਜਿਹੜੇ ਜੋੜਾਂ ਸੀ ਨੇ ਮੇਰੇ ਗਠੀਏ ਦੇ ਨਾਲ ਜਣੀ ਗੰਡਾ ਬਾਹਰ ਆ ਚੁੱਕਾ ਸੀ ਅੱਛਾ ਗੰਡਾ ਇੱਥੇ ਗੰਡਾ ਆ ਗਿਆ ਹਾਂਜੀ ਬਾਹਰ ਆ ਚੁੱਕਾ ਸੀ ਆ ਆ ਚੀਜ਼ ਹਾਂਜੀ ਹੁਣ ਬਿਲਕੁਲ ਠੀਕ ਹੈ ਹੱਥ ਜਦੋਂ ਉਹਨਾਂ ਨੇ ਫਿਰ ਮੈਨੂੰ ਦਵਾਈ ਸ਼ੁਰੂ ਕੀਤੀ ਤਾਂ ਮੈਂ ਖਾਂਦੀ ਰਹੀ ਮੈਂ ਉਤੋਂ ਮੇਰੇ ਸਾਹਮਣੇ 6 ਮਹੀਨੇ ਹੋ ਗਏ ਸੀ ਮੈਨੂੰ ਦਵਾਈ ਚੱਲਦੀ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਅਮਨ ਨੇ ਕੈਂਪ ਲਗਵਾਇਆ ਸੀਗਾ ਇੱਥੇ ਆਪਣੇ ਧੂੜਕੋਟ ਕਲਾਂ ਓਕੇ ਤਾਂ ਮੈਂ ਥੋੜਾ ਜਿਹਾ ਲੌਂਟ ਅਪਾਰਟਮੈਂਟ ਦਾ ਕੰਮ ਕਰਦੀ ਆ ਤੇ ਮੈਂ ਬੈਂਕ ਜਾਣਾ ਸੀਗਾ ਤੇ ਮੈਨੂੰ ਮੇਰੇ ਹਸਬੰਦ ਨੇ ਕਿਹਾ ਕਹਿੰਦੇ ਉਧਰ ਕੈਂਪ ਲੱਗ ਰਿਹਾ ਵੀ ਤੁਸੀਂ ਚਲੋ ਮੈਂ ਕਭ ਨਹੀਂ ਮੈਂ ਨਹੀਂ ਜਾਣਾ ਮੈਨੂੰ ਬੈਂਕ ਦਾ ਕੰਮ ਆ ਕਹਿੰਦੇ ਨਹੀਂ ਚੱਲੋ ਮੈਨੂੰ ਲੈ ਗਏ ਕਹਿੰਦੇ ਤੁਸੀਂ ਦਵਾਈ ਲਓ ਚਲੋ ਥੋੜੀ-ਮੋਟੀ ਐ ਗੱਲ ਹੁੰਦੀ ਰਹੀ ਸਾਡੀ ਤਾਂ ਮੜ ਕੇ ਇੱਥੇ ਜਿਹੜਾ ਕੈਂਪ ਤਨੌਲੇ ਲੱਗਾ ਤੇ ਮੇਥੇ ਵੀ ਕੈਂਪ ਤੇ ਆਈ ਤਾਂ ਮੈਂ ਇਥੋਂ ਪੈ ਕੇ ਮੈਂ ਜੀ ਜਾ ਕੇ ਦੋ ਕੈਂਪ ਦੇਖੇ ਹਾਂਜੀ ਹਾਂਜੀ ਕੈਂਪ ਦੇਖਣ ਤੋਂ ਬਾਅਦ ਤੁਸੀਂ ਡਿਸੀਜਨ ਲੈ ਲੈਣ ਦਾ ਲੈਣ ਦਾ ਡਿਸੀਜਨ ਨਹੀਂ ਜਦੋਂ ਮੈਂ ਕੈਂਪ ਤੇ ਗਈ ਮੈਂ ਫੇਰ ਵਾਪਸ ਚਲੀ ਗਈ ਮੈਂ ਕਭੀ ਇੰਨੇ ਡਾਕਟਰ ਆ ਨਾ ਆਇਆ ਇੰਨਾ ਪੈਸਾ ਬਰਬਾਦ ਕਰ ਚੁੱਕੇ ਆ ਵੀ ਹੋ ਸਕਦਾ ਜੇ ਨਾ ਆਰਾਮ ਆਇਆ ਫਿਰ ਇਹ ਵੀ ਬਰਵਾਦੀ ਹੈ پیسے ਬਰਬਾਦ ਵੀ ਚਲ ਦਵਾਈ ਖਾਈ ਜਾਂਨੇ ਬਸ ਠੀਕ ਹੈ ਜਿਵੇਂ ਤਿੰਨ ਗੋਲੀਆਂ ਮੈਂ ਸੁਬਾ ਖਾਂਦੀ ਸੀ ਤਾਂ ਸ਼ਾਮ ਨੂੰ ਖਾਂਦੀ ਸੀ ਓਕੇ ਬਈ ਕਿ ਜੇ ਗੋਲੀ ਖਾਂਦੀ ਸੀ ਤਾਂ ਮੈਂ ਉੱਠਦੀ ਸੀ ਨਹੀਂ ਉੱਠਿਆ ਨਹੀਂ ਸੀ ਜਾਂਦਾ ਜੀ ਮਤਲਬ ਦਿੱਕਤ ਕੀ ਕੀ ਜਾਂਦੀ ਸੀ ਤੁਹਾਨੂੰ ਉਹਦੇ ਨਾਲ ਜਿਵੇਂ ਉਠਿਆ ਨਾ ਜਾਣਾ ਹੋਰ ਜੋੜਾਂ ਦੇ ਦਰਸ ਵਿੱਚ ਗੋਡੇਾਂ ਤੋਂ ਬਹਿ ਕੇ ਨਹੀਂ ਉਠਿਆ ਜਾਂਦਾ ਜਿਵੇਂ ਰੋਟੀ ਬਣਾਣ ਬਹਿ ਜਾਣਾ ਤਾਂ ਚੀਜ਼ ਕੋਈ ਹੱਥ ਵਾ ਕੇ ਉੱਠਣਾ ਪੈਂਦਾ ਸੀ ਓਕੇ ਹਾਂਜੀ ਉਠਿਆ ਨਹੀਂ ਸੀ ਜਾਂਦਾ ਮਤਲਬ ਹੱਥਾਂ ਦੇ ਜੋੜਾਂ ਵਿੱਚ ਵੀ ਸਾਰੇ ਜੋੜਾਂ ਦੇ ਆਟਾ ਵੀ ਨਹੀਂ ਸੀ ਗੁੰਨਿਆ ਜਾਂਦਾ ਓਕੇ ਬੇਟਾ ਸਵੇਰ ਜਿਵੇਂ ਉੱਠਦਾ ਸੀ ਇਹਨਾਂ ਨੇ ਡਿਊਟੀ ਜਾਣਾ ਹੁੰਦਾ ਸੀ ਫਿਰ ਗੁੜੀਆਂ ਵੀ ਡਿਊਟੀ ਜਾਂਦੀ ਸੀ ਕਈ ਵਾਰੀ ਬੇਟੇ ਨੇ ਵੀ ਮੈਨੂੰ ਆਟਾ ਗੁੰਨ ਕੇ ਦੇਣਾ ਵੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਹੱਥ ਮੁੜਦੇ ਨਹੀਂ ਹੈਗੇ ਸੀ ਫਿਰ ਮੈਂ ਇੱਥੇ ਪੈਕ ਲਿਆ ਜੀ ਓਕੇ ਬੋਡੀ ਸਰਵਿਸ ਦਾ ਉਹਦੇ ਉਂ ਜਦੋਂ ਮ ਮੈਨੂੰ 3 ਦਿਨਾਂ ਦੇ ਵਿੱਚ ਕਵਰ ਕਰਨ ਲੱਗ ਗਿਆ ਜੀ। ਅੱਛਾ ਜੀ। ਬਹੁਤ ਜਲਦੀ ਕਵਰ ਕੀਤਾ ਜਣੀ। ਮੈਂ 20 ਦਿਨਾਂ ਵਿੱਚ ਨਹੀਂ ਓਕੇ ਹੋ ਗਈ। ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਮੈਨੂੰ ਗਠੀਆ ਹੈਗਾ ਵਾ। ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਬਾਹਰ ਵੀ ਸ਼ੇਅਰ ਕਰਨ ਵੀ ਜਾਂਦੇ ਹੁੰਦੇ ਸੀਗੇ। ਫਿਰ ਕੈਂਪ ਵੀ ਜਣੀ। ਪਹਿਲਾਂ ਵੀ ਜਾਂਦੇ ਸ਼ੇਅਰ ਕਰਨਗੇ ਨਹੀਂ। ਨਹੀਂ ਨਹੀਂ ਜੋ ਉੱਠਿਆ ਹੀ ਨਹੀਂ ਸੀ ਜਾਂਦਾ ਪਹਿਲਾਂ ਤੋਂ। ਹੁਣ ਸ਼ੇਅਰ ਕਰਨ ਸਟਾਰਟ ਕਰਤੀ 20-25 ਦਿਨਾਂ ਬਾਅਦ। ਹਾਂਜੀ ਹਾਂਜੀ ਹਾਂਜੀ। 25 ਦਿਨਾਂ ਦੇ ਅੰਦਰ ਅੰਦਰ ਵਧੀਆ ਰਿਜ਼ਲਟ ਆ ਹਾਂਜੀ ਹਾਂਜੀ ਜੀ ਵਧੀਆ ਰਿਜ਼ਲਟ ਆ ਸੇਰ ਕਰਨ ਲੱਗੇ ਸਵੇਰੇ ਸੇਰ ਵੀ ਕਰਨ ਲੱਗੇ ਸਾਰੀਆਂ ਦਵਾਈਆਂ ਹਾਂਜੀ ਦਵਾਈ ਤਾਂ ਮੈਂ ਖਾ ਸ਼ਾ ਦੁੱਧ ਦੀ ਜਿਆਦਾ ਨਹੀਂ ਛੱਡਤੀ ਸੀ ਓਕੇ ਨਾਲ ਦੀ ਨਾਲ ਹੀ ਗੋਲੀਆਂ ਤਾਂ ਮਤਲਕ ਕੇ ਪਈ ਸੀ ਪਹਿਲੀ ਦਵਾਈ ਹਾਂਜੀ ਮੈਂ ਇਹ ਵੀ ਸੋਚਿਆ ਸੀਗਾ ਵੀ ਹੋ ਸਕਦਾ ਮੈਂ ਘਰੇ ਗੱਲ ਕੀਤੀ ਮੈਂ ਕਿ ਕੋਈ ਨਸ਼ਾ ਤਾਂ ਨਹੀਂ ਹੈ ਦਵਾਈ ਦੇ ਵਿੱਚ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਪੀ ਕੇ ਵੀ ਮੈਂ ਇੰਨਾ ਕੰਮ ਕਰਦੀ ਆ ਸਵੇਰੇ ਉੱਠਦੀ ਆ ਉਹ ਕਹਿੰਨ ਇਹਨਾਂ ਨੇ ਫਿਰ ਪੁੱਛਿਆ ਕਹਿੰਦੇ ਨਹੀਂ ਨਸ਼ਾ ਨਹੀਂ ਹੈਗਾ ਵੀ ਤੁਸੀਂ ਇਹ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਉਹ ਤਾਂ ਜੂਸ ਹੈ ਇੱਕ ਪੰਜ ਤਰ੍ਹਾਂ ਦੇ ਵੀ ਤੁਸੀਂ ਜਿਵੇਂ ਜ ਇਹਨਾਂ ਨੂੰ ਵਰਤੋਗੇ ਤਾਂ ਤੁਸੀਂ ਤੁਹਾਨੂੰ ਫੇਰ ਪਤਾ ਲੱਗੂ ਤੁਹਾਡੀ ਬਾਡੀ ਆ ਜਿਹੜੀ ਇਹ ਵਾਸ਼ ਹੋ ਜੂਗੀ ਵੀ ਬਾਡੀ ਨਹੀਂ ਕੰਮ ਕਰਦੀ ਹਾਂਜੀ ਬਾਡੀ ਨਹੀਂ ਕੰਮ ਕਰਦੀ ਹਾਂਜੀ ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਵੈਲਕਮ ਆ ਰਾਈਟਵੇ ਐਜੂਕੇਸ਼ਨ ਚੈਨਲ ਦੇ ਉੱਤੇ ਜਿੱਥੇ ਆਪਾਂ ਵੀਡੀਓ ਦੇ ਵਿੱਚ ਮਿਲਦੇ ਆ ਉਹ ਪਰਿਵਾਰਾਂ ਨੂੰ ਜਿਨ੍ਹਾਂ ਨੇ ਵੀਡੀਓ ਸਰਵਿਸ ਪੈਕ ਬਰਤਨ ਤੋਂ ਬਾਅਦ ਛੱਡਣ ਤੋਂ ਬਾਅਦ ਕਿਸੇ ਨੂੰ ਕਿੰਨੇ ਟਾਈਮ ਤੋਂ ਸਾਲ 2 ਸਾਲ 3 ਸਾਲ 4 ਸਾਲਾਂ ਤੋਂ ਬਾਅਦ ਵੀ ਉਹ ਪਰਿਵਾਰਾਂ ਨੂੰ ਮਿਲਨੇ ਜਿਹੜੇ ਬਿਲਕੁਲ ਠੀਕ ਹੁੰਦੇ ਨੇ ਉਸ ਤੋਂ ਬਾਅਦ ਔਰ ਕੀ ਕੀ ਦਿੱਕਤਾਂ ਸੀ ਕਿੰਨੇ ਟਾਈਮ ਤੋਂ ਸੀ ਤੁਸੀਂ ਖੁਦ ਵੀਡੀਓ 'ਚ ਸੁਣ ਰਹੇ ਹੈਗੇ ਹੋ ਔਰ ਜਿਹੜੀ ਵੀਡੀਓ ਹੈ ਧਿਆਨ ਨਾਲ ਸੁਣਿਓ ਇਹ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਜ਼ਿੰਦਗੀ ਬਦਲ ਸਕਦੀ ਹੈ ਹੋ ਸਕਦਾ ਆਪਾਂ ਨੂੰ ਘਰ ਚ ਲੋੜ ਹੋਵੇ ਜਾਂ ਕਿ ਸਾਡੇ ਰਿਲੇਸ਼ਨ ਚ ਕਿਸੇ ਨੂੰ ਜਰੂਰ ਜਰੂਰਤ ਹੁੰਦੀ ਹੈ ਕਿਉਂਕਿ ਜੋ ਪਰਿਵਾਰ ਆਂਦੇ ਨੇ ਤੁਹਾਨੂੰ ਪਤਾ ਹੀ ਹੈ ਵੀ ਕੈਮਰੇ ਸਾਹਮਣੇ ਬੋਲਣ ਤੋਂ ਬਹੁਤ ਪਰਵਾਹ ਚੇਚ ਕਰੇ ਹੈਗੇ ਨੇ ਫਿਰ ਵੀ ਅਸੀਂ ਉਹ ਪਰਿਵਾਰਾਂ ਨੂੰ ਲੈ ਕੇ ਆਏ ਹਾਂ ਉਹਨਾਂ ਨੂੰ ਸਮਝਾਉਣੇ ਆਂ ਵੀ ਤੁਹਾਡੇ ਬੋਲਣ ਨਾਲ ਕਿਸੇ ਦੀ ਜ਼ਿੰਦਗੀ ਬਦਲ ਸਕਦੀ ਹੈ ਜੋ ਤੁਹਾਨੂੰ ਫਾਇਦਾ ਹੋਇਆ ਉਹੀ ਗੱਲਾਂ ਤੁਸੀਂ ਸ਼ੇਅਰ ਕੀਤੀਆਂ ਨੇ ਕਰਨੀਆਂ ਨੇ ਅੱਜ ਆਪਾਂ ਜੋ ਭੈਣ ਨੂੰ ਮਿਲਣ ਜਾ ਰਹੇ ਹਾਂ ਇਹ ਮੋਗੇ ਤੇ ਉਹਨੇ ਖੁਦ ਹੀ ਦੱਸਣਗੇ ਕਿ ਕਿਹੜੀ ਜਗ੍ਹਾ ਤੋਂ ਔਰ ਦਿੱਕਤ ਕੀ ਸੀ ਕਿੰਨੀਆਂ ਕ ਦਵਾਈਆਂ ਖਾਧੀਆਂ ਕੀ ਕੰਡੀਸ਼ਨ ਸੀ ਆਪਾਂ ਚੱਲਦੇ ਆਂ ਵੈਲਕਮ ਆ ਪੈਂਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰ ਮੇਰਾ ਨਾਮ ਸਖਪਾਲ ਕੌਰ ਹੈ ਜੀ ਪਿੰਡ ਮੇਰਾ ਧੂੜਕੁਟਕਲਾ ਹੈ ਜੀ ਮੋਗੇ ਤੋਂ ਮੈਂ ਬਿਲੋਂਗ ਕਰਦੀ ਆਂ ਜੀ ਠੀਕ ਹੈ ਜੀ ਸਰ ਮੈਨੂੰ 21 ਸਾਲ ਤੋਂ ਪ੍ਰੋਬਲਮ ਸੀਗੀ ਇਹ ਬੇਟਾ ਹੋਇਆ ਸੀ ਬੇਟੇ ਦੇ ਜਨਮ ਤੋਂ ਬਾਅਦ ਮੈਨੂੰ ਥੋੜੀ ਥੋੜੀ ਪ੍ਰੋਬਲਮ ਹੁੰਦੀ ਗਈ ਅਸ ਤੋਂ ਬਾਅਦ ਮੈਂ ਵੀ ਕਿਤੇ ਹੋਰ ਡਾਕਟਰ ਤੋਂ ਦਵਾਈ ਲੈ ਲਈ ਉਹ ਤਾਂ ਦਵਾਈ ਲੈ ਲੇ ਕਿ ਨਾ ਰਤ ਮੈਟਾਸਟੇਨੀ ਕਰਵਾਂਦੇ ਕਿ ਆਪਾਂ ਕਹਦੇ ਨੇ ਚਲ ਵੈਸੇ ਜੋੜਾਂ 'ਚ ਦਰਦ ਹੋਣ ਲੱਗ ਗਿਆ। ਉਸ ਤੋਂ ਬਾਅਦ ਕੀ ਹੋਇਆ ਹੌਲੀ-ਹੌਲੀ ਮੇਰੇ ਜ਼ਿਆਦਾ ਦਰਦ ਹੋਣ ਲੱਗੇ ਮੰਨ ਕੇ ਵੀ ਬਾਹਲੇ ਜ਼ਿਆਦਾ ਛੋਟੇ ਜੋੜਾਂ 'ਚ ਵੀ ਦਰਦ ਹੋਣ ਲੱਗ ਗਿਆ। ਉਸ ਤੋਂ ਬਾਅਦ ਫਿਰ ਮੈਂ ਜਦੋਂ ਟੈਸਟ ਕਰਵਾਇਆ ਤਾਂ ਮੈਨੂੰ ਗਠੀਏ ਦੀ ਪ੍ਰੋਬਲਮ ਆਈ। ਓਕੇ ਤੇ ਉਸ ਤੋਂ ਬਾਅਦ ਫਿਰ ਮੈਂ ਤਿੰਨ ਸਾਲੇ ਤੋਂ ਮਾੜੀ ਤੋਂ ਦਵਾਈ ਲਈ ਸੀਗੀ। ਉਹ ਡਾਕਟਰ ਨੇ ਮੈਨੂੰ ਤਿੰਨ ਸਾਲ ਵੀ ਹਫ਼ਤੇ ਬਾਅਦ ਮੇਰੇ ਟੀਕਾ ਲਗਦਾ ਸੀਗਾ। ਉਹ ਕਹਿੰਦਾ ਸੀ ਹਫ਼ਤੇ ਬਾਅਦ ਟੀਕਾ ਲੱਗਿਆ ਕਰੂਗਾ ਵੀ ਤੁਹਾਨੂੰ ਪੱਕਾ ਇਲਾਜ ਹੋ ਜਾਊਗਾ। ਉਸ ਤੋਂ ਬਾਅਦ ਮੈਂ 3 ਸਾਲ ਉੱਥੋਂ ਦਵਾਈ ਖਾਂਦੀ ਰਹੀ। ਠੀਕ ਹੈ। ਤਾਂ ਮੈਨੂੰ ਕੁਝ ਵੀ ਫਰਕ ਨਹੀਂ ਪਿਆ। ਓਕੇ। ਫਿਰ ਮੈਂ ਜਦੋਂ 3 ਸਾਲ ਬਾਅਦ ਉਹ ਦਵਾਈ ਛੱਡਤੀ ਤਾਂ ਫੇਰ ਉਦਾਂ ਹੀ ਹੋਣ ਲੱਗ ਗਿਆ ਸੀਗਾ। ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਕੀ ਹੋਇਆ ਤੇ ਸਰਕਾਰੀ ਹਸਪੀਟਲ ਵਿੱਚ ਜਵਨ ਜੋੜਾਂ ਦੇ ਦਰਦਾਂ ਦੇ ਡਾਕਟਰ ਹੱਡੀਆਂ ਦੇ ਡਾਕਟਰ ਹੁੰਦੇ ਆ। ਸਪੈਸ਼ਲਿਸਟ ਆਉਂਦੇ ਨੇ। ਸਪੈਸ਼ਲਿਸਟ ਹਾਂਜੀ ਇਹਨਾਂ ਤੋਂ ਮੈਂ ਦਵਾਈ ਸ਼ੁਰੂ ਕੀਤੀ। ਠੀਕ। ਤਾਂ ਫਿਰ ਉੱਥੋਂ ਮੈਂ ਬਹੁਤ ਚਿਰ ਦਵਾਈ ਖਾਧੀ। ਜਾਨੀ 21 ਸਾਲ ਮੈਂ ਕੋਈ ਜਗ੍ਹਾ ਬੰਦਾ ਬਦਲ ਬਜਿੱਥੇ ਕੋਈ ਕਹਿੰਦਾ ਉੱਥੇ ਚਲੇ ਜਾਂਦੇ ਹਰੇਕ ਪ੍ਰਯਾਸ ਕੀਤਾ ਤੁਸੀਂ ਹਾਂਜੀ ਹਾਂਜੀ ਜਿਵੇਂ ਮੈਂ ਕਿਸੇ ਨੇ ਦੱਸਤਾ ਵੀ ਜੋੜਾਂ ਦੇ ਦਾਦਾ ਨੌਣ ਨਾਲ ਠੀਕ ਹੋ ਜਾਂਦੇ ਆ ਤੁਸੀਂ ਫਲਾਨੀ ਜਗ੍ਹਾ ਚਲੇ ਜਾਓ ਉੱਥੇ ਨਾ ਆਓ ਕਿਵੇਂ ਰਾਜਸਥਾਨ ਵਿੱਚ ਵੀ ਗਈ ਸੀ ਮੈਂ ਬਿਲਕੁਲ ਜਦੋਂ ਬੰਦਾ ਤੰਗ ਹੁੰਦਾ ਹਾਲ ਕੋਈ ਨਹੀਂ ਹੁੰਦਾ ਤਾਂ ਹਰੇਕ ਪ੍ਰਯਾਸ ਕਰਦਾ ਹੀ ਆ ਹਾਂਜੀ ਹਾਂਜੀ ਮੈਂ ਰਾਜਸਥਾਨ ਵਿੱਚ 7 ਅੰਤਵਰ ਗਈ ਉੱਥੇ ਗੱਡੀ ਕਰਾ ਕੇ ਅਸੀਂ ਜਾਂਦੇ ਰਹੇ ਉੱਥੇ ਥੌਲਾ ਪੰਦੇ ਸੀਗੇ ਵੀ ਕਹਿਣਾ ਚਲੋ ਜੇ ਨਈ ਦਵਾਈ ਨਾਲ ਠੀਕ ਹੁੰਦਾ ਹੋ ਸਕਦਾ ਥੌਲੇ ਨਾਲ ਹੀ ਠੀਕ ਹੋ ਜਾਵੇ ਪਰ 21 ਸਾਲ ਤੋਂ ਰੇਗਲ ਜੋੜ ਲਾਏ ਹਾਂਜੀ ਹਾਂਜੀ ਸੱਤ ਹਫ਼ਤੇ ਮੈਂ ਉੱਥੇ ਚਲੀ ਜਾਂਦੀ ਰਹੀ ਜਾਨੀ ਉੱਥੋਂ ਥੋੜਾ ਟਾਈਮ ਫਰਕ ਕਰਿਆ ਫੇਰ ਉਦਾਂ ਹੀ ਹੋ ਜਾਂਦਾ ਸੀਗਾ ਜਾਨੀ ਕਿ ਓਨਾ ਹੀ ਗਠੀਆ ਹੁੰਦਾ ਸੀ ਜਦੋਂ ਵੀ ਟੈਸਟ ਹੁੰਦਾ ਸੀ ਤਾਂ ਫੇਰ ਗਠੀਆ 98% ਹੀ ਰਹਿੰਦਾ ਸੀਗਾ ਓਕੇ ਉਸ ਤੋਂ ਬਾਅਦ ਹੁਣ ਇੱਥੇ ਮੈਂ ਲੰਮੇ ਜੱਟ ਪੁਰੇ ਕੋਲੇ ਹੈਗਾ ਵਾ ਜਗਰਾਵਾ ਕੋਲੇ ਇੱਥੇ ਡਾਕਟਰ ਬੈਠਦੇ ਸੀਗੇ ਉਹਨਾਂ ਤੋਂ ਮੈਂ ਦਵਾਈ ਖਾਂਦੀ ਸੀਗੀ ओके ਉਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਤੁਹਾਡੇ ਕੋਲ ਇੱਕ ਪ੍ਰੋਬਲਮ ਆ ਜਿਹੜੀ ਹੱਲ ਕੋਈ ਨਹੀਂ ਹੈਗਾ ਵੀ ਦਾ ਹੱਲੇ ਨਹੀਂ ਕੋਈ ਹੱਲ ਹੀ ਨਹੀਂ ਹੈਗਾ ਵੀ ਤੁਹਾਨੂੰ ਦਵਾਈ ਖਾਣੀ ਪੈਣੀ ਹੈ ਸਾਰੀ ਉਮਰ ਹਾਂਜੀ ਸਾਰੀ ਉਮਰ ਜਿੰਨਾ ਚਿਰ ਤੁਸੀਂ ਜਿਓਂਗੇ ਤੁਹਾਨੂੰ ਇਹ ਦਵਾਈ ਇਹ ਪ੍ਰੋਬਲਮ ਦਾ ਕੋਈ ਹੱਲ ਨਹੀਂ ਵੀ ਜਿਹੜੇ ਜੋੜਾਂ ਸੀ ਨੇ ਮੇਰੇ ਗਠੀਏ ਦੇ ਨਾਲ ਜਣੀ ਗੰਡਾ ਬਾਹਰ ਆ ਚੁੱਕਾ ਸੀ ਅੱਛਾ ਗੰਡਾ ਇੱਥੇ ਗੰਡਾ ਆ ਗਿਆ ਹਾਂਜੀ ਬਾਹਰ ਆ ਚੁੱਕਾ ਸੀ ਆਹ ਚੀਜ਼ ਹਾਂਜੀ ਹੁਣ ਬਿਲਕੁਲ ਠੀਕ ਆ ਹੱਥ ਓਕੇ ਜਦੋਂ ਉਹਨਾਂ ਨੇ ਫਿਰ ਮੈਨੂੰ ਦਵਾਈ ਸ਼ੁਰੂ ਕੀਤੀ ਤਮੇ ਖਾਂਦੀ ਰਹੀ ਮੈਂ ਉਤੋਂ ਮੇਰੇ ਸਾਹਮਣੇ 6 ਮਹੀਨੇ ਹੋ ਗਏ ਸੀ ਮੈਨੂੰ ਦਵਾਈ ਚੱਲਦੀ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਅਮਨ ਨੇ ਕੈਂਪ ਲਗਵਾਇਆ ਸੀਗਾ ਇੱਥੇ ਆਪਣੇ ਧੂੜਕੋਟ ਕਲਾਂ ਓਕੇ ਤਾਂ ਮੈਂ ਥੋੜਾ ਜਿਹਾ ਲੌਂਟ ਅਪਾਰਟਮੈਂਟ ਦਾ ਕੰਮ ਕਰਦੀ ਆ ਤੇ ਮੈਂ ਬੈਂਕ ਜਾਣਾ ਸੀਗਾ ਤੇ ਮੈਨੂੰ ਮੇਰੇ ਹਸਬੰਦ ਨੇ ਕਿਹਾ ਕਹਿੰਦੇ ਉਧਰ ਕੈਂਪ ਲੱਗ ਰਿਹਾ ਵੀ ਤੁਸੀਂ ਚੱਲੋ ਮੈਂ ਕਿਹਾ ਵੀ ਨਹੀਂ ਮੈਂ ਨਹੀਂ ਜਾਣਾ ਮੈਨੂੰ ਬੈਂਕ ਦਾ ਕੰਮ ਆ ਕਹਿੰਦੇ ਨਹੀਂ ਚੱਲੋ ਉਹ ਮੈਨੂੰ ਲੈ ਗਏ ਚਲੋ ਉੱਥੇ ਅੱਗੇ ਗਰਮੇਲ ਸਰ ਜੀ ਤੇ ਕਰਨੈਲ ਸਰ ਜੀ ਗਏ ਹੋਏ ਸੀ ਕੈਂਪ ਲਾਉ ਉਹ ਮੈਨੂੰ ਮਿਲੇ ਤੇ ਕਰਨੈਲ ਸਰ ਜੀ ਨੇ ਮੈਨ ਕਹਿੰਦੇ ਤੁਸੀਂ ਦਵਾਈ ਲਓ ਚਲੋ ਥੋੜੀ-ਮੋਟੀ ਐ ਗੱਲ ਹੁੰਦੀ ਰਹੀ ਸਾਡੀ ਤਾਂ ਮੜ ਕੇ ਇੱਥੇ ਜਦੋਂ ਕੈਂਪ ਤਣਾਲੇ ਲੱਗਾ ਤੇ ਮੇਥੇ ਵੀ ਕੈਂਪ ਤੇ ਆਈ ਤਾਂ ਮੈਂ ਇਥੋਂ ਪੈ ਕੇ ਮੈਂ ਤੁਸੀਂ ਜਾ ਕੇ ਦੋ ਕੈਂਪ ਦੇਖੇ ਹਾਂਜੀ ਹਾਂਜੀ ਕੈਂਪ ਦੇਖਣ ਤੋਂ ਬਾਅਦ ਤੁਸੀਂ ਡਿਸੀਜਨ ਲੈ ਲੈਣ ਦਾ ਲੇ ਅੰਦਰ ਡਿਸੀਜਨ ਨਹੀਂ ਜਦੋਂ ਮੈਂ ਕੈਂਪ ਤੇ ਗਈ ਮੈਂ ਫੇਰ ਵਾਪਸ ਚਲੀ ਗਈ ਮੈਂ ਕਿਹਾ ਵੀ ਇੰਨੇ ਡਾਕਟਰ ਆਮ ਨਹੀਂ ਆਇਆ ਇੰਨਾ ਪੈਸਾ ਬਰਬਾਦ ਕਰ ਚੁੱਕੇ ਆ ਵੀ ਹੋ ਸਕਦਾ ਜੇ ਨਾ ਆਰਾਮ ਆਇਆ ਫਿਰ ਇਹ ਵੀ ਬਰਬਾਦੀ ਹੈ ਪੈਸੇ ਬਰਬਾਦ ਵਿਚਾਲ ਦਵਾਈ ਖਾਈ ਜਾਂਨੇ ਬਸ ਠੀਕ ਹੈ ਜਿਵੇਂ ਤਿੰਨ ਗੋਲੀਆਂ ਮੈਂ ਸਵੇਰ ਖਾਂਦੀ ਸੀ ਤਾਂ ਸ਼ਾਮ ਨੂੰ ਖਾਂਦੀ ਸੀ ਕਿ ਜੇ ਗੋਲੀ ਖਾਂਦੀ ਸੀ ਤਾਂ ਮੈਂ ਉੱਠਦੀ ਸੀ ਨਹੀਂ ਉੱਠਿਆ ਨਹੀਂ ਸੀ ਜਾਂਦਾ ਸੀ ਮਤਲਬ ਦਿੱਕਤ ਕੀ ਕੀ ਜਾਂਦੀ ਸੀ ਤੁਹਾਨੂੰ ਉਹਦੇ ਨਾਲ ਜਿਵੇਂ ਉਠਿਆ ਨਾ ਜਾਣਾ ਹੋਰ ਜੋੜਾਂ ਦੇ ਦਰਸ ਵਿੱਚ ਗੋਡਿਆਂ ਤੋਂ ਬਹਿ ਕੇ ਨਹੀਂ ਉਠਿਆ ਜਾਂਦਾ ਜਿਵੇਂ ਰੋਟੀ ਬਣਾਣ ਬਹਿ ਜਾਣਾ ਤਾਂ ਚੀਜ਼ ਕਿ ਕੋਈ ਹੱਥ ਵਾਗ ਉਠਣਾ ਪੈਂਦਾ ਸੀ ਓਕੇ ਹਾਂਜੀ ਉਠਿਆ ਨਹੀਂ ਸੀ ਜਾਂਦਾ ਮਤਲਬ ਹੱਥਾਂ ਦੇ ਜੋੜਾਂ ਵਿੱਚ ਵੀ ਸਾਰੇ ਜੋੜਾਂ ਵਿੱਚ ਬਹੁਤ ਆਟਾ ਵੀ ਨਹੀਂ ਸੀ ਗੁੰਨਿਆ ਜਾਂਦਾ ਓਕੇ ਬੇਟਾ ਸਵੇਰ ਜਿਵੇਂ ਉੱਠਦਾ ਸੀ ਇਹਨਾਂ ਨੇ ਡਿਊਟੀ ਜਾਣਾ ਹੁੰਦਾ ਸੀ ਫਿਰ ਗੁੜੀਆਂ ਵੀ ਡਿਊਟੀ ਜਾਂਦੀ ਸੀ ਕਈ ਵਾਰੀ ਬੇਟੇ ਨੇ ਵੀ ਮੈਨੂੰ ਆਟਾ ਗੁੰਨ ਕੇ ਦੇਣਾ ਵੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਹੱਥ ਮੁੜਦੇ ਨਹੀਂ ਹਰੇਗੇ ਸੀ ਠੀਕ ਹੈ ਜੀ ਫਿਰ ਜਦੋਂ ਇਹਨਾਂ ਨੇ ਮੈਨੂੰ ਕਿਨੈਲ ਸਰ ਨੂੰ ਮੈਂ ਪ ਤੰਨਾ ਨੇ ਮੈਨੂੰ ਦੱਸਿਆ ਕਹਿੰਦੇ ਕੋਈ ਗੱਲ ਨਹੀਂ ਮੈਡਮ ਤੁਸੀਂ ਇੱਕ ਵਾਰੀ ਦੇਖੋ ਪੈਕ ਲੈ ਕੇ ਵੀ ਜਿੱਥੇ ਐਨੇ ਪੰਗੇ ਨੇ ਇੱਕ ਵਾਰੀ ਵੀ ਚਾਰ ਨੇ ਲਾਇਆ ਵੀ ਹੋਰ ਤੁਸੀਂ ਕੋਈ ਨਾ ਫਿਰ ਗਮੇਲ ਸਰ ਜੀ ਨੇ ਵੀ ਮੈਨੂੰ ਕਿਹਾ ਵੀ ਤੁਸੀਂ ਇੱਕ ਵਾਰੀ ਲੋ ਦਵਾਈ ਅਮਨ ਨੇ ਵੀ ਕਿਹਾ ਚਲ ਮੈਂ ਇੱਥੇ ਫਿਰ ਤਰੋਲਾ ਬ੍ਰਾਂਚ ਤੇ ਆਈ ਫਿਰ ਮੈਂ ਇੱਥੇ ਪੈਕ ਲਿਆ ਜੀ ਓਕੇ ਬੋਡੀ ਸਰਵਿਸ ਦਾ ਉਹਦੇ ਉਂ ਜਦੋਂ ਮੈਂ ਫਿਰ ਸ਼ੁਰੂ ਕੀਤਾ ਮੈਨੂੰ 3 ਦਿਨਾਂ ਵਿੱਚ ਕਵਰ ਕਰਨ ਲੱਗ ਗਿਆ ਜੀ ਅੱਛਾ ਜੀ ਬਹੁਤ ਜਲਦੀ ਕਵਰ ਕੀਤਾ ਜਣੀ ਮੈਂ 20 ਦਿਨਾਂ ਵਿੱਚ ਜਣੀ ਓਕੇ ਹੋ ਗਈ ਮੈਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਮੈਨੂੰ ਗਠੀਆ ਹੈਗਾ ਵਾ ਫਿਰ ਉਸ ਤੋਂ ਬਾਅਦ ਮੈਂ 12 ਵੇ ਸ਼ੇਅਰ ਕਰਨ ਵੀ ਜਾਂਦੇ ਹੁੰਦੇ ਸੀਗੇ ਫਿਰ ਕੈਂਪ ਵੀ ਜਾਂਦੇ ਪਹਿਲਾਂ ਵੀ ਜਾਂਦੀ ਸ਼ੇਅਰ ਕਰਨਗੀ ਨਹੀਂ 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 ਜੋ ਉੱਠਿਆ ਨਹੀਂ ਸੀ ਜਾਂਦਾ ਪਹਿਲਾਂ ਹੁਣ ਸ਼ੇਅਰ ਕਰਨ ਸਟਾਰਟ ਕਰਤੀ 20 25 ਦਿਨਾਂ ਬਾਅਦ ਹਾਂਜੀ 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 ਓਕੇ ਦਵਾਈਆਂ ਜਿਹੜੀਆਂ ਖਾਂਦੇ ਸੀ ਉਹ ਵੀ ਬੰਦ ਕਰਤੀ ਉਹ ਤਾਂ ਕੁਝ ਨਹੀਂ ਖਾਂਦੀ ਸਰ ਜੀ ਹੁਣ ਸਾਰੀਆਂ ਦਵਾਈਆਂ ਬਿਲਕੁਲ ਨਹੀਂ ਇੱਕ ਗੋਲੀ ਵੀ ਨਹੀਂ ਸਿਰ ਦੁਖ ਦੇ ਪੇਨ ਕਲਰ ਗੋਲੀ ਮੈਂ ਕੋਈ ਨਹੀਂ ਖਾਂਦੀ ਹੁਣ ਓਕੇ ਪਹਿਲਾਂ ਮੈਨੂੰ ਪੇਨ ਕਲਰ ਗੋਲੀ ਲੈਣੀ ਪੈਂਦੀ ਹਾਲਾਂਕਿ ਤੁਹਾਨੂੰ ਕਿਹਾ ਹੋਊਗਾ ਸਰ ਰਿਸਪੈਕ ਦੇਣ ਵੇਲੇ ਵੀ 100 ਦਿਨ ਦਾ ਕੋਰਸ ਆ ਪਹਿਲਾਂ 50 ਦਿਨ ਦਾ ਦਵਾਂਗੇ ਹਾਂਜੀ ਜੇ ਤੁਹਾਨੂੰ ਰਿਜ਼ਲਟ ਆਇਆ ਤਾਂ ਅੱਗੇ ਵਰਤਣਾ ਨਹੀਂ ਵਰਤਣਾ। ਸੁਭਸਤੀ ਕਿਹਾ ਹੁਣ ਤੁਹਾਨੂੰ। ਇਸ ਸੁਭਸਤੀ ਕਿਹਾ ਸੀ ਜੀ ਜਿਹੜਾ ਮੇਰਾ ਟਾਰਗੇਟ ਸੀਗਾ ਜਾਨੀ ਹਲੇ ਰਹਿੰਦਾ ਸੀ ਜਦੋਂ ਮੈਂ ਠੀਕ ਹੋਣਾ ਸ਼ੁਰੂ ਹੋਗੀ। ਓਕੇ 20 ਦਿਨ ਮੈਂ ਹਲੇ ਸ਼ੁਰੂ ਕੀਤੇ ਨੂੰ ਹੋਏ ਸੀਗੇ ਹਲੇ ਤੇ 20-25 ਦਿਨ ਦਾ ਮੇਰੇ ਕੋਲ ਪਿਆ ਸੀਗਾ ਜਾਨੀ। ਮਤਲਬ 25 ਦਿਨਾਂ ਦੇ ਅੰਦਰ-ਅੰਦਰ ਵਧੀਆ ਰਿਜ਼ਲਟ ਆ। ਹਾਂਜੀ ਹਾਂਜੀ ਜਿਵੇਂ ਵਧੀਆ ਰਿਜ਼ਲਟ ਆ। ਸ਼ੇਅਰ ਕਰਨ ਲੱਗੇ ਸਵੇਰੇ। ਸ਼ੇਅਰ ਵੀ ਕਰਨ ਲੱਗੇ। ਸਾਰੀਆਂ ਦਵਾਈਆਂ ਖਾਣ। ਹਾਂਜੀ ਦਵਾਈ ਤਾਂ ਮੈਂ ਖਾਂਦਾ ਦੁੱਧ ਤੇ ਜਦਾਂ ਨਹੀਂ ਛੱਡਦੀ ਸੀ। ओके ਨਾਲ ਦੀ ਨਾਲ ਹੀ ਗੋਲੀਆਂ ਤਾਂ ਮਤਲਕ ਕੇ ਪਈ ਸੀ ਪਹਿਲੀ ਦਵਾਈ ਹਾਂਜੀ ਮੈਂ ਇਹ ਵੀ ਸੋਚਿਆ ਸੀਗਾ ਵੀ ਹੋ ਸਕਦਾ ਮੈਂ ਘਰੇ ਗੱਲ ਕੀਤੀ ਮੈਂ ਕਿਹਾ ਕੋਈ ਨਸ਼ਾ ਤਾਂ ਨਹੀਂ ਹੈ ਦਵਾਈ ਦੇ ਵਿੱਚ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਪੀ ਕੇ ਵੀ ਮੈਂ ਇੰਨਾ ਕੰਮ ਕਰਦੀ ਹਾਂ ਸਵੇਰੇ ਉੱਠਦੀ ਹਾਂ ਉਹ ਕਹਿੰਨ ਇਹਨਾਂ ਨੇ ਫਿਰ ਪੁੱਛਿਆ ਕਹਿੰਦੇ ਨਹੀਂ ਨਸ਼ਾ ਨਹੀਂ ਹੈਗਾ ਵੀ ਤੁਸੀਂ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਉਹ ਤਾਂ ਜੂਸ ਹੈ ਇੱਕ ਪੰਜ ਤਰ੍ਹਾਂ ਦੇ ਵੀ ਤੁਸੀਂ ਜਿਵੇਂ ਇਹਨਾਂ ਨੂੰ ਵਰਤੋਗੇ ਤਾਂ ਤੁਸੀਂ ਤੁਹਾਨੂੰ ਫਿਰ ਪਤਾ ਲੱਗੂ ਤੁਹਾਡੀ ਬਾਡੀ ਆ ਜਿਹੜੀ ਇਹ ਵਾਸ਼ ਹੋ ਜੂਗੀ ਵੀ ਬਾਡੀ ਨਹੀਂ ਕੰਮ ਕਰੇ ਹਾਂਜੀ ਬਾਡੀ ਨਹੀਂ ਕੰਮ ਕਰਨਾ ਜੀ ਪੈਨ ਜੀ ਤੁਹਾਡਾ ਅਸੀਂ ਨੰਬਰ ਵੀ ਦਵਾਂਗੇ ਹਾਂਜੀ ਔਰ ਪਰਿਵਾਰ ਕੋਈ ਮਿਲਣਾ ਚਾਵੇ ਗੱਲਬਾਤ ਕਰਨਾ ਚਾਵੇ ਤਾਂ ਤੁਸੀਂ ਸਹਿਯੋਗ ਕਰੋਗੇ ਹਾਂਜੀ ਕਰ ਸਕਦੇ ਜੀ ਬਿਲਕੁਲ ਜੀ ਤੇ ਦੋਸਤੋ ਮੈਂ ਨੰਬਰ ਵਿੱਚ ਦੇਣ ਲੱਗਿਆ ਤੁਸੀਂ ਭੈਣੀ ਨਾਲ ਸੁਖਵਾਲ ਕੌਰ ਜੀ ਨਾਲ ਗੱਲਬਾਤ ਕਰ ਸਕਦੇ ਮੂਹ ਕਹਿੰਨੇ ਆਪਾਂ ਨੂੰ ਦੱਸ ਹੀ ਦਿੱਤਾ ਜਗ੍ਹਾ ਦਾ ਨਾਮ ਤਾਂ ਦੋਸਤੋ ਜਿਵੇਂ ਤੁਸੀਂ ਦੇਖਿਆ ਵੀ ਗਠੀਆ ਹਾਲਾਂਕਿ ਦੋਸਤੋ ਅਸੀਂ ਜਦੋਂ ਬਾਡੀ ਸਰਵਿਸ ਦਿੰਨੇ ਆ ਜਾਂ ਕਿਸੇ ਪਰਿਵਾਰ ਨੂੰ ਵਰਤਣ ਵਾਸਤੇ ਕੋਈ ਗੱਲ ਕਹਿੰਨੇ ਆ ਵੀ ਇਹ ਦਵਾਈ ਨਹੀਂ ਇਹ ਸਫਾਈ ਹੈ 100 ਦਿਨ ਦਾ ਕੋਰਸ ਆ 50 ਦਿਨ ਦਾ ਵਰਤੋ ਜੇ ਤੁਹਾਨੂੰ 50 ਦਿਨਾਂ ਚ ਰਿਜ਼ਲਟ ਆ ਗਿਆ ਦੁਬਾਰੋਂ ਰਿਪੀਟ ਕਰਿਓ ਨਹੀਂ ਰਹਿਣ ਦਿਓ ਨੇ ਵਧੀਆ ਡਾਕਟਰ ਕੋਲ ਜਾ ਕੇ ਉਹਦਾ ਟ੍ਰੀਟਮੈਂਟ ਕਰਾਓ ਤਾਂ ਦੋਸਤੋ ਸਰੀਰ ਇੱਕ ਅਨਮੋਲ ਧਨ ਹੈਗਾ ਇਹ ਵਾਪਸ ਨਹੀਂ ਆਪਾਂ ਨੂੰ ਮਿਲਦਾ ਤਾਂ ਆਓ ਆਪਣੇ ਸਰੀਰ ਨੂੰ ਸੈੱਟ ਕਰੀਏ ਔਰ ਪ੍ਰਯਾਸ ਕਰੀਏ ਸਰੀਰ ਦੀ ਸਰਵਿਸ ਕਰਾਈਏ ਜਿਵੇਂ ਐਦਾਂ ਦੀ ਕਿਸੇ ਨੂੰ ਗਠੀਏ ਦੀ ਕਿਸੇ ਨੂੰ ਹੋਰ ਆਪਾਂ ਜਾਣ ਪਹਿਚਾਨ ਚ ਪ੍ਰੋਬਲਮ ਵੈਸੇ ਵੀ ਲਿੰਕ ਚੱਕ ਚੱਕ ਕੇ ਸ਼ੇਅਰ ਕਰਦੇ ਆਂ ਆਪਾਂ ਜਿਹੜੀ ਵੀ ਤੁਹਾਡੇ ਕੋਲ ਵੀਡੀਓ ਆਈ ਹੈ ਨਾਲ ਦੀ ਨਾਲ ਅੱਗੇ ਸ਼ੇਅਰ ਕਰ ਦੋ ਤਾਂ ਕਿ ਕਿਸੇ ਪਰਿਵਾਰ ਦਾ ਬੈਨੀਫਿਟ ਹੋ ਸਕੇ ਭਲਾ ਹੋ ਸਕੇ ਉਹਦੀ ਜ਼ਿੰਦਗੀ ਚੰਗੀ ਹੋ ਸਕੇ ਪਾ ਜੀ ਲੱਖਾਂ ਪਰਿਵਾਰ ਤੋਂ ਸੋਸ਼ਲ ਮੀਡੀਆ ਦੇਖਣ ਕੀ ਸੁਨੇਹਾ ਦੇਣਾ ਚਾਹੂਗਾ ਸਰ ਜੀ ਮੇਰਾ ਤਾਂ ਇਹ ਸੁਨੇਹਾ ਵੀ ਮੈਂ ਤਾਂ ਇਹ ਕਹਿਨੀ ਹੈ ਵੀ ਇਹ ਨਹੀਂ ਹੈਗਾ ਕੋਈ ਇਹਨੂੰ ਬਿਮਾਰ ਬੰਦਾ ਪੀ ਸਕਦਾ ਇਹਨੂੰ ਤੰਦਰੁਸਤ ਬੰਦਾ ਵੀ ਪੀ ਸਕਦਾ ਵੀ ਆਪਣੀ ਬਾਡੀ ਸੈੱਟ ਰਵੇ ਠੀਕ ਰਵੇ ਤਾਂ ਜੇਕਰ ਆਪਾਂ ਠੀਕ ਰਵਾਂਗੇ ਤਾਂ ਤਾਂ ਹੀ ਆਪਾਂ ਨੂੰ ਅੱਗੇ ਆਪਾਂ ਵੱਧ ਸਕਦੇ ਹਾਂ ਜੇ ਬੰੰਜੇ ਤੇ ਪੈ ਰਵਾਂਗੇ ਤਾਂ ਅੱਗੇ ਵੱਧ ਵੀ ਨਹੀਂ ਸਕਦੇ ਤਾਂ ਕਿ ਹੁਣ ਮੇਰੀ ਸਿਹਤ ਬਹੁਤ ਠੀਕ ਆ ਮੈਂ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਰਾਈਟਵੇ ਦਾ ਵੀ ਜਿਨ੍ਹਾਂ ਨੇ ਬਾਡੀ ਸਰਵਿਸ ਨੂੰ ਤਿਆਰ ਕੀਤਾ ਜੀ ਥੈਂਕ ਯੂ ਭੈਣ ਜੀ